ਸਾਗਰ ਦੀ ਗੋਟੀ ਲੈਂਦੀ ਇੰਡੀਕਾ ਚਲਾ ਅਸੀਂ ਬਹੁਤ ਲੋਕਾਂ ਨੇ ਸ਼ੇਅਰ ਕੀਤੀ ਏ ਦੱਬ ਕੇ ਸ਼ੇਅਰ ਕੀਤਾ ਉਸ ਨੂੰ ਇੰਨਾ ਕ ਮਸ਼ਹੂਰ ਕਰ ਦਿੱਤਾ ਵਾ ਕਿ ਉਹ ਹੁਣ ਨਵੇਂ ਤੋਂ ਨਵੇਂ ਗਾਣੇ ਜਿਹੜੇ ਨੇ ਬੋ ਰਹੀ ਏ ਅ ਜਿਸ ਦਿਨ ਚਲਦੇ ਆ ਅਸੀਂ ਅੱਜ ਆਪਣੇ ਦਰਸ਼ਕਾਂ ਨੂੰ ਇੱਕ ਬੱਚੇ ਦੀ ਤਸਵੀਰ ਦਿਖਾਵਾਂਗੇ ਇੱਕ ਬੱਚੇ ਦੇ ਨਾਲ ਮਿਲਾਵਾਂਗੇ 15 ਸਾਲ ਦੀ ਉਮਰ ਦਾ ਨਰਦਾ ਸ਼ੌਂਕ ਰੱਖਦਾ ਵਾ ਪਰ ਸਪੋਰਟ ਦੀ ਗੱਲਾਂ ਕਿੱਥੇ ਰਹਿ ਗਈਆਂ ਨੀ ਜੜੀਆਂ ਸੀ ਕਰਦੀ ਗਾਇਕੀ ਹੈ ਜੜੀ ਇੱਕ ਸਮੁੰਦਰ ਆ ਇਹਦੇ ਵਿੱਚ ਸ਼ਲਾਂਗ ਲਾਈ ਹੈ ਇਹਦਾ ਪਤਾ ਨਹੀਂ ساری ਉਮਰ ਸਿੱਖਦੇ ਹਣੇ ਗਾ ਲਿੱਤੀ ਇਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਮੈਂ ਸਰਦੂਲ ਸਕੰਦਰ ਦਾ ਫੈਮਿਲੀ ਸਰਦੂਲ ਸਕੰਦਰ ਉਹਨਾਂ ਨੇ ساری ਉਮਰ ਹੀ ਆਪਣੀ ਸਿੱਖਣੇ ਲਾ ਦਿੱਤੀ ਜਾ ਅੱਖਾਂ ਲੈ ਹੋ ਜਾਨੀ ਨਾਲੇ ਜਸ਼ਨ ਮਨਾ ਲੈ ਗਰਾਂ ਦੇ ਕਿਵੇਂ ਸਜਮਦ ਅੜੀਏ ਜੋ ਤੂੰ ਲਤਰ ਗਈ ਵਿੱਚ ਪੈਰਾਂਦੇ ਮੇਰੀ ਜ਼ਿੰਦਗਾ ਮਾਂ ਦੀਆਂ ਜੇਲਾ ਵਿੱਚ ਬਨ ਕੇ ਦਿਨ ਕਿਰ ਗਈ ਕੀ ਕਰੀਏ ਜੇ ਉਂਝ ਗਿਰਦੀ ਤਾਂ ਚੁੱਕ ਲੈਦੇ ਨਜ਼ਰਾਂ ਤੋਂ ਗਿਰ ਗਈ ਕੀ ਕਰੀਏ ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ ਨਜ਼ਰਾਂ ਤੋਂ ਗਿਰ ਗਈ ਕੀ ਕਰੀਏ ਦੇਖੋ ਜੀ ਮਸਕਿਲਿਆਤ ਹੈ ਗਈਆਂ ਫਾਦਰ ਸਾਹਿਬ ਤੇ ਦੇ ਬਾਹਰ ਹੀ ਗਏ ਮੈਂ ਆਪਣਾ ਭੂਆ ਜੀ ਹੁੰਦੇ ਆ ਇਕੱਲੇ ਘਰ ਤੇ ਕਿਤੇ ਕਿਰਾਏ ਤੇ ਰਹਿਣਾ ਵੀ ਥੋੜਾ ਔਖਾ ਆ ਤੇ ਮਾਵਾ ਕਈ ਕਈ ਰਾਡਿਲਣੋ ਏ ਆਪੇ ਚਲੋ ਥੋੜਾ ਸਿੰਗਿੰਗ ਚ ਹਾਨੂੰ ਵੀ ਹੁੰਦਾ ਕਿ ਚਲੋ ਬੱਚਾ ਸਿਹਰੇ ਆ ਲਗਿਆ ਕਿ ਤੁਹਾਨੂੰ ਪਤਾ ਅਜ ਕੰਨਸ਼ਾ ਜ ਵੱਡ ਜਾਂਦੇ ਕਦੀ ਕਿਤੇ ਕੋਈ ਕਰਦਾ ਰਹਿੰਦਾ ਗਲਤ ਕੰਮ ਪਰ ਇਹ ਹਾਨੂੰ ਇਨਾ ਜਨਾ ਵੀ ਮਾਣੇ ਦੇ ਤੇ ਆਪਣਾ ਬੱਚਾ ਸਹੀ ਹੈ ਤੇ ਸੁਕੀ ਥਾਂ ਤੇ ਫੁੱਤ ਨੂੰ ਪੋਦਿਆ ਨੇ ਆ ਸਜਨੀ ਰਲ ਗੱਲਾਂ ਕਰੀਏ ਸਨੁ ਅੰਤ ਵਿਛੜਨਾ ਪੈ ਜਾਣਾ ਮੈਂ ਕੀ ਕਰਦੀ ਵੇ ਦੱਸ ਸੱਜਣਾ 니 ਤੁਜਾਂ ਦੀ ਵਾਰੀ ਕਹਿ ਜਨ ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ ਅਸੀਂ ਬਹੁਤ ਲੋਕਾਂ ਨੇ ਸ਼ੇਅਰ ਕੀਤੀ ਏ ਦੱਬ ਕੇ ਸ਼ੇਅਰ ਕੀਤਾ ਉਸ ਨੂੰ ਇੰਨਾ ਕਿ ਮਸ਼ਹੂਰ ਕਰ ਦਿੱਤਾ ਵਾ ਕਿ ਉਹ ਹੁਣ ਨਵੇਂ ਤੋਂ ਨਵੇਂ ਗਾਣੇ ਜਿਹੜੇ ਨੇ ਬੋਲ ਰਹੀ ਏ ਤਾਂ ਜਿਸ ਦਿਨ ਚਲਦੇ ਆ ਅਸੀਂ ਅੱਜ ਆਪਣੇ ਦਰਸ਼ਕਾਂ ਨੂੰ ਇੱਕ ਬੱਚੇ ਦੀ ਤਸਵੀਰ ਦਿਖਾਵਾਂਗੇ ਇੱਕ ਬੱਚੇ ਦੇ ਨਾਲ ਮਿਲਾਵਾਂਗੇ 15 ਸਾਲ ਉਸਦੀ ਉਮਰ ਆ ਗਾਣ ਦਾ ਸ਼ੌਂਕ ਰੱਖਦਾ ਵਾ ਪਰ sport ਦੀ ਲੋੜ ਆ sport ਕੌਣ ਕਰਨਗੇ ਦਰਸ਼ਕ ਜਿਸ ਤਰੀਕੇ ਨਾਲ ਅਸੀਂ ਬਾਕੀਆਂ ਦੀ سپورਟ ਕਰਦੇ ਆ ਉਸੇ ਤਰੀਕੇ ਨਾਲ ਇਸ ਬੱਚੇ ਦੀ ਵੀ سپورਟ ਕਰਨੀ ਚਾਹੀਦੀ ਹੈ ਇਸ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਕਰਿਓ ਸਕਿਪ ਨਾ ਕਰਿਓ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਚੱਲਿਓ ਨਾਲ ਦੀ ਨਾਲ ਅਸੀਂ ਉਸ ਨੌਜਵਾਨ ਉਸ ਬੱਚੇ ਦੇ ਨਾਲ ਗੱਲ ਕਰ ਲਾਂਗੇ ਜਿਸ ਨੇ ਗਾਣ ਦਾ ਸ਼ੌਂਕ ਰੱਖਿਆ ਵਾ ਪਰ ਸਪੋਰਟ ਨਹੀਂ ਹੈਗੀ ਪਰਿਵਾਰ ਪੱਖੋਂ ਗੱਲ ਕਰੀਏ ਬਾਪ ਉਸ ਦਾ ਕੁਇਦ ਦੇ ਵਿੱਚ ਡਰਾਈਵਰੀ ਕਰਦਾ ਵਾ ਮਾਤਾ ਜਿਹੜੇ ਨੇ ਉਹਦੇ ਹਾਊਸ ਵਾਈਫ ਨੇ ਘਰ ਦੇ ਵਿੱਚ ਇਕਲੌਤਾ ਪੁੱਤ ਹੈ ਗੱਲਬਾਤ ਕਰ ਲਾਂਗੇ ਉਸ ਬੱਚੇ ਦੇ ਨਾਲ ਬੱਚਾ ਨਾਮ ਕੀ ਪਹਿਲਾਂ ਨਾਮ ਦੱਸ ਦੇ ਆਪਾਂ ਜਤਿਨ ਅੱਛਾ ਜਤਿਨ ਗਾਣ ਦਾ ਸ਼ੌਂਕ ਕਦੋਂ ਦਾ ਫਿਰ ਆਪਾਂ ਨੂੰ ਮੈਨੂੰ ਛੋਟੀ ਉਮਰ ਤੋਂ ਹੀ ਸੀ ਹਾਂਜੀ ਅੱਛਾ ਕਿਤੇ ਕੋ ਸਿੱਖਿਆ ਸਿੱਖਦੇ ਹੋ ਕਿਸੇ ਕੋਲ ਜਾਂ ਆਪ ਹੀ ਘਰ ਆਪ ਮਹਾਰੇ ਹੀ ਲੱਗੇ ਨੇ ਸਿੱਖਦੇ ਹਾਂਜੀ ਅੱਛਾ ਕਿਸ ਤਰੀਕੇ ਦਾ ਗਾਉਂਦੇ ਹੋ ਫਿਰ ਤੁਸੀਂ ਸੈਡ Song ਸੰਗ ਗਾਉਂਦੇ ਹੋ ਕਿ ਜਾਂ ਫਿਰ ਇਹ ਦੂਸਰੇ ਜਿਹੜੇ ਰੋਮਾਂਟਿਕ Song ਹੁੰਦੇ ਨੇ ਉਹ ਗਾਉਂਦੇ ਸੈਡ Song ਅੱਛਾ ਜ਼ਿਆਦਾ ਸੈਡ Song ਹੀ ਗਾਉਂਦੇ ਹੋ ਯਾਨੀ ਕਿ ਕੰਠਕਲੇਰ ਦਾ ਪਿਆਰ ਆ ਹਾਂਜੀ ਹਾਂਜੀ ਸਰਦੂਲ ਸਕੰਦਰ ਸਾਹਿਬ ਅੱਛਾ ਸਰਦੂਲ ਸਕੰਦਰ ਦੇ ਤੁਸੀਂ ਫੈਨ ਹੋ ਹਾਂਜੀ ਹਾਂਜੀ ਅੱਛਾ ਪਰਿਵਾਰ ਪੱਖੋਂ ਤਾਂ ਮੈਂ ਪਹਿਲਾਂ ਦੱਸ ਦਿੱਤਾ ਦਰਸ਼ਕਾਂ ਨੂੰ ਕਿ ਫਾਜ਼ਲ ਸਾਹਿਬ ਬਾਹਰ ਰਹਿੰਦੇ ਨੇ ਘਰ ਪੱਖੋਂ ਜੇਕਰ ਗੱਲ ਕਰੀਏ ਗੁਜ਼ਾਰੇ ਪੱਖੋਂ ਘਰ ਦਾ ਗੁਜ਼ਾਰਾ ਇੱਕ ਵਧੀਆ ਤਰੀਕੇ ਨਾਲ ਹੁੰਦਾ ਹਾਂਜੀ ਬਹੁਤ ਵਧੀਆ ਹਾਂਜੀ ਅੱਛਾ ਪੜਾਈ ਵਾਲੀ ਵੀ ਧਿਆਨ ਦਿੰਦੇ ਹੋ ਕਿ ਫਿਰ ਗਾਣ ਵਾਲੀ ਐ ਸਿੱਧਾ ਨਹੀਂ ਨਹੀਂ ਪੜਾਈ ਵੀ ਕਰਦੇ ਹਾਂ ਚਲੋ ਅਸੀਂ ਜ਼ਿਆਦਾ ਗੱਲਾਂ ਨਹੀਂ ਕਰਾਂਗੇ ਸਿੱਧੀ ਸ਼ੁਰੂਆਤ ਕਰਾਂਗੇ ਤੁਹਾਡੇ ਗਾਣੇ ਤੋਂ ਸੈੱਟ Song ਤੋਂ ਸ਼ੁਰੂਆਤ ਕਰ ਲੈਨੇ ਜੋ ਤੁਸੀਂ ਜ਼ਿਆਦਾ ਗਾਉਂਦੇ ਹਾਂਜੀ ਹਾਂਜੀ ਅੰਬਰਾ ਤੇ ਚਾੜ ਸੱਡੀ ਹੱਥੀ ਡੋਰ ਛੱਡੇਗਾ ਉੱਪ ਤਾਨੀ ਸੀ ਸਾਡੇ ਹਾਈ ਅੰਜੂ ਬਰ ਕੱਢੇਗਾ ਤੇਰੇ ਨਾਲ ਵਦ ਸਾਨੂੰ ਕੋਈ ਵੀ ਕਰੀਬ ਨਹੀਂ ਸੀ ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਹੀ ਉਮੀਦ ਨਹੀਂ ਸੀ ਤੇਰੇ ਕੋਲੋਂ ਯਾਰਾ ਵੇ ਸਾਨੂੰ ਇਹੋ ਜਈ ਉਮੀਦ ਨਹੀਂ ਸੀ ਤੇਰੇ ਨਾਲੋਂ ਵੱਧ ਸਾਨੂੰ ਕੋਈ ਵੀ ਕਰੀਬ ਨਹੀਂ ਸੀ ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਈ ਉਮੀਦ ਨਹੀਂ ਸੀ ਬੱਚਾ ਗਾਣਾਂ ਦੇ ਚਲੋ ਵਧੀਆ ਵਾ ਚਲੋ ਤੇ ਦਰਸ਼ਕ ਫੈਸਲਾ ਕਰਨਗੇ ਕਿਸ ਤਰੀਕੇ ਨਾਲ ਤੁਸੀਂ ਗਾ ਲੈਂਦੇ ਹੋ ਪਰ ਪੜ੍ਹਾਈ ਪੱਖੋਂ ਜੇਕਰ ਗੱਲ ਕੀਤੀ ਜਾਵੇ ਸਮਾਂ ਕਿਦਾਂ ਗੜਦੇ ਹੋ ਫਿਰ ਸਾਰਾ ਰਿਆਜ਼ ਕਰਨਾ ਪੜ੍ਹਨਾ ਯਾਰ ਮੈਂ 2 ਘੰਟੇ ਕਰਦਾ ਰਾਤ ਨੂੰ ਹਾਂਜੀ ਸਾਰਾ ਦਿਨ ਪੜਾਈ ਕਰੀਦੀ ਇਸ ਕਰ ਤਸਵੇਰੇ ਕਿੰਨੇ ਵਜੇ ਉੱਠ ਕੇ ਕਰਦੇ ਫਿਰ ਯਾਰ ਸਵੇਰੇ 5 5 ਵਜੇ ਉੱਠ ਜੀਦਾ 5:00 ਲੈ ਕੇ 7:00 ਤੱਕ ਅੱਛਾ ਕੋਈ ਸਟੇ ਸੰਜੀ ਕਰਨ ਦਾ ਮੌਕਾ ਮਿਲਿਆ ਅਜੇ ਤੱਕ ਨਹੀਂ ਨਹੀਂ ਅਜੇ ਨਹੀਂ ਮਿਲਿਆ ਅਜਾ ਆਪਣਾ ਦਿਲ ਪਰਚਾਂਦੇ ਹੁਜੇ ਮਹੱਲੇ ਦੇ ਲੋਕਾਂ ਨੂੰ ਜਾਂ ਮਹੱਲੇ ਦੇ ਨੌਜਾਨਾਂ ਨੂੰ ਖੁਸ਼ ਕਰਦੇ ਹੋ ਗਾਣੇ ਬੋਲ ਕੇ ਹਾਂਜੀ ਉਹ ਕਰਦਾ ਕੀ ਚਾਹਦੇਗੀਓ ਕਿਉਂਕਿ ਇਸ ਗਾਇਕੀ ਜਿਹੜੀ ਇੱਕ ਸਮੁੰਦਰ ਆ ਇਹਦੇ ਵਿੱਚ ਛਲਾਂਗ ਲਾਈ ਏ ਇਹਦਾ ਪਤਾ ਨਹੀਂ ساری ਉਮਰ ਸਿੱਖਦੇ ਹੰਨੇ ਗਲ ਜਾਂਦੀ ਏ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਮੈਂ ਸਰਦੂਲ ਸਕੰਦਰ ਦਾ ਫੈਨ ਆ ਸਰਦੂਲ ਸਕੰਦਰ ਉਹਨਾਂ ਨੇ ساری ਉਮਰ ਹੀ ਆਪਣੀ ਸਿੱਖਣ ਦੇ ਲਾ ਦਿੱਤੀ ਹੈ ਨਾ ਇੱਕ ਚੰਗੇ ਨਾਮਵਰ ਗਾਇਕ ਬਣੇ ਹਾਂਜੀ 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 ਬੜਾ ਟਫਾ ਗਾਣਾ ਬਹੁਤ ਜ਼ਿਆਦਾ ਨਹੀਂ ਗਾਣੇ ਤੇ ਟਫ ਹੈਗਾ ਹੀ ਹੈਗਾ ਸਫਰ ਵੀ ਬੜਾ ਟਫ ਆ ਹਾਂਜੀ ਰਾਹ ਵੀ ਬੜਾ ਔਖਾ ਹਾਂਜੀ ਹਾਂਜੀ ਇਹ ਮੁਸ਼ਕਲ ਆਣੀ ਐ ਇਸ ਰਾਜ ਹਾਂਜੀ ਬਹੁਤ ਚਲਾ ਬਿਲਕੁਲ ਜੀ ਬੱਚਾ ਵਾ ਚਲੋ ਜਿੰਨੀ ਕਿ ਸਮਝ ਆ ਜਰੂਰ ਉਸਨੇ ਜਵਾਬ ਦਿੱਤਾ ਵਾ ਪਰ ਅਸੀਂ ਨਾਲ ਦੀ ਨਾਲ ਇਹਦੇ ਕੋਈ ਗਾਣਾ ਫਿਰ ਸੁਣਾਗੇ ਇੱਕ ਗਾਣਾ ਕੋਈ ਹੋਰ ਸੈਟ ਸੁਣ ਸਰਦੂਲ ਸਿਕੰਦਰ ਦਾ ਹੀ ਸੁਣਾ ਦੋ ਫਿਰ ਜਾ ਅੱਖੋ ਲੈ ਹੋ ਜਨੀ ਨਾਲੇ ਜਸ਼ਨ ਮਨਾ ਲੈ ਗਰਾਂ ਦੇ ਮੈਂ ਕਿਵੇਂ ਸਜਾਵਾਂ ਦਿਲ ਕੜੀਏ ਜੋ ਤੂੰ ਲਤਰ ਗਈ ਵਿੱਚ ਪੈਰਾਂ ਦੇ ਮੇਰੀ ਜ਼ਿੰਦਗਾ ਮਾਂ ਦੀਆਂ ਜੇਲਾ ਵਿੱਚ ਬਨ ਕੇ ਦਿਨ ਕਿਰ ਗਈ ਕੀ ਕਰੀਏ ਜੇ ਉਂਝ ਗਿਰਦੀ ਤਾਂ ਚੁੱਕ ਲੈ ਦੇ ਨਜ਼ਰਾਂ ਤੋਂ ਗਿਰ ਗਈ ਕੀ ਕਰੀਏ ਜੇ ਉंजे ਗਿਰਦੀ ਤਾਂ ਚੁੱਕ ਲੈਂਦੇ ਨਜ਼ਰਾਂ ਤੋਂ ਗਿਰ ਗਈ ਕੀ ਕਰੀਏ ਕਰਦੇ ਹੋਰ ਵੀ ਨਾਲ ਨੇ ਗੱਲਬਾਤ ਕਰਨੀ ਜਾਵਾਂਗੇ ਜ਼ਰੂਰ ਗੱਲਬਾਤ ਕਰ ਲਾਂਗੇ ਕਿ ਸਮਾਂ ਕਿਦਾਂ ਦਿੰਦੇ ਨੇ ਕਿਉਂਕਿ ਸਫ਼ਰ ਬੜਾ ਲੰਮਾ ਵਾ ਤਾਂ ਬੜੀਆਂ ਮੁਸ਼ਕਲਾਂ ਵਾਂ ਜ਼ਰੂਰ ਗੱਲਬਾਤ ਕਰਨੀ ਜਾਵਾਂਗੇ ਹੋਰ ਪਰਿਵਾਰਿਕ ਮੈਂਬਰ ਨੇ ਜਿਹੜੇ ਨਾਲ ਭਾਈ ਸਾਹਿਬ ਸਮਾਂ ਬੜਾ ਦਿੰਦੇ ਨੇ ਪੜ੍ਹਾਈ ਵੀ ਕਰਦੇ ਨੇ ਨਾਲ ਗਾਇਕੀ ਵੀ ਕਰਨੀ ਹੈ ਹਨਾ ਬੜਾ ਲੰਮਾ ਸਫ਼ਰ ਆ ਇਹ ਤੈਹ ਕਰਨਾ ਬੜਾ ਔਖਾ ਵਾ ਉਧਰੋਂ ਘਰ ਪੱਖੋਂ ਜੇ ਗੱਲ ਗੱਲ ਕੀਤੀ ਫਾਦਰ ਸਾਹਿਬ ਜ਼ਰੂਰ ਬਾਹਰ ਗਏ ਨੇ ਪਰ ਜ਼ਰੂਰ ਕਿਤੇ ਨਾ ਕਿਤੇ ਮੁਸ਼ਕਲਾਂ ਤਾਂ ਆਂਦੀਆਂ ਹੀ ਨੇ ਬੱਚੇ ਹਾਂਜੀ ਦੇਖੋ ਜੀ ਮੁਸ਼ਕਿਲਾਂ ਤਾਂ ਹੈਗੀਆਂ ਹੀ ਫਾਦਰ ਸਾਹਿਬ ਤੇ ਇਹਦੇ ਬਾਹਰ ਹੀ ਗਏ ਤੇ ਮੈਂ ਆਪਣਾ ਭੂਆ ਜੀ ਹੁੰਦੇ ਆ ਇਕੱਲੇ ਘਰ ਤੇ ਕਿਤੇ ਕਿਰਾਏ ਤੇ ਰਹਿਣਾ ਵੀ ਥੋੜਾ ਔਖਾ ਆ ਹਾਂਜੀ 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 ਆਪਣਾ ਘਰ ਨਹੀਂ ਹੈਗਾ ਲੈ ਜੀ ਹਾਂਜੀ ਬਿਲਕੁਲ ਜੀ ਇਹ ਆ ਵੀ ਚਲੋ ਥੋੜਾ ਸਿੰਕਿੰਗ ਚ ਹਾਨੂੰ ਵੀ ਹੁੰਦਾ ਪਈ ਚਲ ਬੱਚਾ ਸਿੱਧੇ ਰਾ ਲੱਗਿਆ ਕਈ ਤਨ ਨੂੰ ਪਤਾ ਅਜ ਕਰਨੇ ਸ਼ਾਂਜ ਵੜ ਜਿੰਦੇ ਕਦੀ ਕਿਤੇ ਕੋਈ ਕਰਦਾ ਰਹਿੰਦਾ ਗਲਤ ਕੰਮ ਪਰ ਇਹ ਹਾਨੂੰ ਇਨਾ ਇਨਾ ਵੀ ਮਾਣ ਨਹੀਂ ਦੇਤੇ ਆਪਣਾ ਬੱਚਾ ਸਹੀ ਹੈਗਾ ਬਿਲਕੁਲ ਜੀ ਬਿਲਕੁਲ ਵੇ ਲੋ ਤਰੀਫਾਂ ਮੜੀਆਂ ਭਾਈ ਕਰਦਾ ਪਿਆ ਹਾਂਜੀ ਹਾਂਜੀ ਹੋਰ ਕੀ ਸੁਣਾਣਾ ਚਾਹੁੰਦੇ ਹੋ ਹੋਰ ਮਾਸਟਰ ਜਿੰਮ ਸਾਹਿਬ ਦਾ ਗਾਣਾ ਸੁਣਾਣਾ ਚਾਹੁੰਦਾ ਆ ਸਜਨੀ ਰਾਲ ਗੱਲਾਂ ਕਰੀਏ ਸਨੁਅੰਤ ਵਿਛੜਨਾ ਪੈ ਜਾਣਾ ਮੈਂ ਕੀ ਕਰਦੀ ਵੇ ਦੱਸ ਸੱਜਣਾ 니 ਤੂੰ ਜਾਂਦੀ ਵਾਰੀ ਕਹਿ ਜਾਣਾ ਮੇਰੇ ਹੱਸੇ ਖੁਸ਼ੀਆਂ ਰੋਣਕ ਨੂੰ ਤੂੰ ਹੱਥੀ ਲੁੱਟ ਕੇ ਲੈ ਜਾਣਾ ਓ ਮੇਰੀ ਸੀ ਕਦੇ ਮੇਰੀ ਸੀ ਨੀ ਅਸੀਂ ਇਹ ਹੋ ਕਹਦੇ ਰਹਿ ਜਾਣਾ ਦੂਰ ਮੇਰੇ ਤੋਂ ਜਾ ਨਹੀਂ ਸਕਦੀ ਹੁਰਕੀ ਸੇ ਨੂੰ ਚਾ ਨਹੀਂ ਸਕਦੀ ਵਿਛੜਨ ਪਿੱਛੇ ਕੋਈ ਗੱਲ ਜ਼ਰੂਰੀ ਹੋਵੇਗੀ ਵਿਛੜਨ ਪਿੱਛੇ ਕੋਈ ਗੱਲ ਜ਼ਰੂਰੀ ਹੋਵੇਗੀ ਉਸ ਕੁੜੀ ਦੀ ਵੀ ਕੋਈ ਮਜਬੂਰੀ ਹੋਵੇਗੀ ਜੀ ਬਿਲਕੁਲ ਇਸ ਬੱਚੇ ਨੂੰ سپورਟ ਜ਼ਰੂਰ ਕਰਿਓ سپورਟ ਕਿਸ ਤਰੀਕੇ ਨਾਲ ਕਰਨੀ ਹੈ ਕਿਸ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰਿਓ ਕਿਉਂਕਿ ਬਹੁਤ ਸਾਰੇ ਦਰਸ਼ਕ ਐਸੇ ਮਿਹਰਬਾਨ ਹੁੰਦੇ ਨੇ ਕਿ ਜਿਹੜੇ ਇਹਨਾਂ ਬੱਚਿਆਂ ਵਾਸਤੇ ਅੱਗੇ ਆਉਂਦੇ ਨੇ ਇਹਨਾਂ ਦੀ ਸਪੋਰਟ ਕਰਦੇ ਨੇ ਸਪੋਰਟ ਕਿਸ ਤਰੀਕੇ ਨਾਲ ਕਰਦੇ ਨੇ ਕਿ ਇਹਨਾਂ ਦੀ ਗਾਇਕੀ ਦੇ ਖੇਤਰ ਦੇ ਵਿੱਚ ਇਹਨਾਂ ਦਾ ਨਾਮ ਬਣਾਉਂਦੇ ਨੇ ਅਸੀਂ ਵੀ ਚਾਹਾਂਗੇ ਕਿ ਇਸ ਬੱਚੇ ਵਾਸਤੇ ਜ਼ਰੂਰ ਕੋਈ ਨਾ ਕੋਈ ਵੀਰ ਅੱਗੇ ਆਵੇ ਤਾਂ ਜੋ ਇਸ ਬੱਚੇ ਦੀ ਸਪੋਰਟ ਹੋ ਸਕੇ ਇਹ ਵੀ ਇੱਕ ਨਾਮਰ ਗਾਇਕਾਂ ਦੀ ਲਿਸਟ ਆ ਸਕੇ ਕੈਮਰਾ ਪਰਸਨ ਬੋਬੀ ਦੇ ਨਾਲ ਜਤਿੰਦਰ ਕੁੰਡਲ ਡੇਲੀ ਪੋਸਟ ਪੰਜਾਬੀ ਗੁਰਦਾਸ